ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਜੀ, ਹੋਰ ਜੀ ਬਾਈ, ਕਿਵੇਂ ਜੀ?
ਹਾਂਜੀ, ਵਧੀਆ ਜੀ।
ਠੀਕ ਹੋ?
ਗੋਰੀ ਸਿੰਘ।
ਹਾਂਜੀ ਸਰ।
ਨੀਬੂ।
ਹਾਂਜੀ ਸਰਦਾਰ ਜੀ।
ਗੁਰਜੰਟ ਸਿੰਘ ਕਿੱਧਰ ਗਿਆ ਜੀ?
ਗੁਰਜੰਟ ਸਿੰਘ ਜੀ ਇੱਧਰ ਕੰਮ ਪਾ ਕੇ ਮਾੜਾ ਦੁਕਾਨ ਤੇ ਗਏ ਨੇ।
ਅੱਛਾ।
ਤੇ ਹਾਂਜੀ, ਦੱਸੋ ਜੀ।
ਹਾਂਜੀ ਕਾਕਾ, ਤੁਸੀਂ ਕਿਸ਼ਤ ਕਦੋਂ ਭਰਨੀ ਆ?
ਕਿਸ਼ਤ ਜੀ?
ਹਾਂਜੀ।
ਕਾਹਦੀ ਕਿਸ਼ਤ?
ਕਾਹਦੀ ਕਿਸ਼ਤ ਜੀ?
ਜਿਹੜਾ ਲੋਨ ਲੈਤਾ ਸੀ ਲੱਖ ਰੁਪਏ ਦਾ।
ਲੱਖ ਦਾ ਲੋਨ?
ਹਾਂਜੀ। 20,000 ਰੁਪਏ ਪੈਨਲਟੀ।
20,000 ਪੈਨਲਟੀ?
1,20,000 ਲੋਨ ਹੋ ਰਿਹਾ ਤੁਹਾਡਾ।
1,20,000?
ਹਾਂਜੀ।
ਕਦੋਂ ਲਿਆ ਤੂੰ?
ਮੈਂ ਕਦੋਂ ਲਿਆ ਯਾਰ? ਕਿਹੜੀ ਕੰਪਨੀ ਚੋਂ ਜੀ?
ਲਵਲੀ ਕੰਪਨੀ ਚੋਂ।
ਲਵਲੀ ਕੰਪਨੀ?
ਹਾਂਜੀ।
ਕਿਹੜਾ ਲਵਲੀ?
ਉਹ ਦੇਖਣਾ ਪਏਗਾ ਕਿ ਨਾਮ ਚੈੱਕ ਕਰੋ, ਸਨ ਆਫ ਚੈੱਕ ਕਰੋ ਮਾੜਾ ਜਿਹਾ ਕਿ।
ਸਨ ਆਫ ਚੈੱਕ
ਦੇਖੋ ਮਾੜਾ ਜਿਹਾ, ਦੇਖੋ ਮਾੜਾ ਜਿਹਾ।
ਗੁਰਜੰਟ ਸਿੰਘ ਦੀਆਂ ਸਾਰੀਆਂ ਮਿਲੋ ਦੋ ਕਿਸ਼ਤਾਂ ਨੇ।
ਠੀਕ ਹੈ ਜੀ।
ਉਹ ਕਹਿੰਦਾ ਨਾ ਮੈਨੂੰ, ਕਹਿੰਦਾ ਮੈਂ ਸਾਰੀਆਂ ਕਿਸ਼ਤਾਂ ਕਲੀਅਰ ਕਰਤੀਆਂ।
ਉਹ ਤਾਂ ਜੀ ਭਰਦਾ ਨਹੀਂ।
ਰੁਪਈਆ ਦਾ।
ਉਹ ਤਾਂ ਜੀ ਉਹਨੂੰ ਆਖਿਆ ਸੀ ਭਰਵਾ ਦੇ, ਉਹਨੇ ਕਰਿਆਨੇ ਦੀ ਦੁਕਾਨ ਖੋਲ੍ਹੀ ਸੀ ਤੇ ਲੋਨ ਚੱਕਿਆ।
ਹਾਂ ਹਾਂ, ਕਰਿਆਨੇ ਦੀ ਦੁਕਾਨ ਤੇ ਲੋਨ ਦਿੱਤਾ ਸੀ।
ਹਾਂਜੀ।
ਹਾਂਜੀ, ਹਾਂਜੀ।
ਉਹ ਨਹੀਂ ਭਰਦਾ ਜੀ, ਉਹ ਤਾਂ ਬਸ ਤੁਸੀਂ ਭੁੱਲ ਹੀ ਜਾਓ।
ਤੇ ਅਸੀਂ ਇੱਕ
ਉਹ ਤਾਂ ਇਹੋ ਜਿਹਾ ਬੰਦਾ ਹੀ ਹੈ ਜੀ, ਉਹ ਤਾਂ।
ਅਸੀਂ ਇੱਕ ਮੋਟਰਸਾਈਕਲ ਲੈਤਾ ਸੀ।
ਹਾਂਜੀ।
ਅਸੀਂ ਉਹ ਤੇ ਲੋਨ ਜ਼ਰੂਰ ਤੇ ਉਹ ਸਾਡਾ ਕੰਪਲੀਟ।
ਉਹ ਤਾਂ ਖਤਮ ਹੋ ਗਿਆ ਜੀ, ਉਹ 2 ਸਾਲ ਹੋ ਗਏ ਹੁਣ।
ਕੋਈ ਸਬੂਤ?
ਉਹ ਸਾਡਾ ਮੋਟਰਸਾਈਕਲ ਹੈ ਜੀ।
ਮੋਟਰਸਾਈਕਲ ਖੜਾ ਘਰੇ ਜੀ, ਸਬੂਤ ਹੋਰ ਕੀ ਚਾਹੀਦਾ ਸਬੂਤ?
ਹਾਂ।
ਮੋਟਰਸਾਈਕਲ ਦੀ ਸਲਿੱਪ ਆ।
ਮੇਰੀ ਨੌਕਰੀ ਖਤਰੇ 'ਚ ਆ।
ਨੌਕਰੀ ਫਿਰ ਅਸੀਂ ਕਰੀਏ, ਤੁਸੀਂ ਆਪਦਾ ਜੁਗਾੜ ਲਾਓ, ਕਿਉਂ ਵੀ? ਅਸੀਂ ਕਰ ਸਕਦੇ ਨੌਕਰੀ ਤੁਹਾਡੀ ਆ, ਨਾਲ ਬੈਠਾ ਇਹਨੂੰ ਕਹੋ।
ਇੱਕ ਵੀ ਸਬੂਤ ਦੇ ਦਿਓ ਨਾ, ਤਾਂ ਬਸ ਮੇਰੀ ਨੌਕਰੀ ਨੂੰ ਖਤਰਾ।
ਸਬੂਤ ਸਾਡੀ ਚੱਪਲ ਦਾ ਨਹੀਂ ਹੈਗਾ, ਤੂੰ ਮੋਟਰਸਾਈਕਲ ਦਾ।
ਇਹ ਤਿੰਨ ਕਿਸ਼ਤਾਂ ਨਹੀਂ ਕਦੋਂ ਭਰਨੀਆਂ?
ਕਦੋਂ ਜੀ ਵੀ ਸਾਡੇ ਅਸੀਂ ਲੈਤੇ ਹੋਣਗੇ ਨਾ ਭਾਈ।
ਅਸੀਂ ਕਿਸ਼ਤਾਂ ਹੀ ਨਹੀਂ ਲਈਆਂ ਜੀ।
ਆ 1 ਲੱਖ ਦਾ ਲੋਨ ਕਿਹਨੇ ਲੈ ਲਿਆ ਫਿਰ?
ਇਹ ਤੁਸੀਂ ਲਿਆ ਹੋਣਾ, ਸਾਨੂੰ ਕੀ ਪਤਾ।
ਚਾਚੇ ਨੂੰ ਫੋਨ ਲਾ।
ਬੁਲਾਓ ਚਾਚੇ ਨੂੰ, ਬੁਲਾਓ।
ਕਰਦੇ ਜੀ ਕਿਸ਼ਤਾਂ ਜੀ।
ਐਂ ਕਿਵੇਂ ਨੀ ਭਰਦੇ? ਭਰਨੀਆਂ ਪੈਣਗੀਆਂ। ਲੋਨ ਲੈਣ ਵਾਰੀ ਮੂਹਰੇ ਕਿਵੇਂ ਹੋ ਜਾਂਦੇ ਨੇ?
ਬਾਈ, ਅਸੀਂ ਲਿਆ ਹੀ ਨਹੀਂ ਲੋਨ ਯਾਰ, ਕਿਉਂ ਔਖਾ ਹੋਈ ਜਾਂਦਾ ਯਾਰ?
1 ਲੱਖ ਤੇਰਾ, 1 ਲੱਖ ਉਹਦਾ, 3 3 ਲੱਖ ਦਾ ਲੋਨ ਹੋਗਾ ਫਿਰ, 3 ਲੱਖ ਦਾ ਲੋਨ।
ਯਾਰ, ਸਾਨੂੰ ਨਹੀਂ ਪਤਾ, ਤੁਸੀਂ ਚਾਹੇ।